ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕੁਝ ਦਿਨ ਪਹਿਲਾਂ ਸੁੱਖੇ ਮਾਨ ਨੇ Sandeep Nangal Ambia ਤੇ ਸੁਲਤਾਨ ਬਾਰੇ ਗੱਲਾਂ ਕਰੀਆਂ ਸੀ, ਉਹਦੇ ਬਾਰੇ। ਸੁਲਤਾਨ ਨੇ ਦੋਸਤੋ ਸਾਰੇ ਜਿਹੜੇ ਪ੍ਰਸ਼ਨ ਨੇ ਉਹਨਾਂ ਦੇ ਉੱਤਰ ਸਹੀ ਤਰੀਕੇ ਨਾਲ ਦਿੱਤੇ ਨੇ। ਤੁਸੀਂ ਸਾਰੇ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਦੋਸਤੋ, ਸੁਲਤਾਨ ਨੇ ਨਸ਼ੇ ਦੇ ਬਾਰੇ ਜਿਹੜਾ sukha maan ਕਹਿੰਦਾ ਸੀ ਕਿ ਨਸ਼ੇ ਦੇ ਸਾਲਟ ਆਏ ਸੀ, ਉਹਦੇ ਬਾਰੇ ਸੁਣੋ ਕੀ ਕਿਹਾ।
ਤੁਹਾਡਾ ਮੀਡੀਆ ਵਾਲਾ ਲੱਕੀ ਕਰਾਲੀ ਕੌਡੀ ਖੇਡਦਾ ਰਿਹਾ, ਚਲੋ ਅੱਜ ਭੁੱਲਿਆ ਫਿਰਦਾ ਕੌਡੀ ਨੂੰ ਉਹ। ਮੈਂ ਦੱਸਣਾ ਚਾਹੁੰਦਾ ਲੱਕੀ ਕਰਾਲੀ ਨੂੰ, ਉਹਦੀ ਇੰਟਰਵਿਊ ਚੱਕ ਲਿਓ ਸੁੱਖੇ ਮਾਨ, ਤੇ ਉਹਦੇ ਵਿੱਚ ਵੀ ਜਿਹੜੇ ਤੂੰ ਕਹਿੰਦਾ ਨਾ ਡੋਪ ਚ ਆਏ ਉਦੋਂ ਪਲੇਅਰ, ਕੀ ਆਇਆ ਡੋਪ ਚ ਜਿਹੜੇ ਤੂੰ ਨਸ਼ੇੜੀ ਦੱਸਦਾ? ਇੱਕ ਪੇਨ ਕਿਲਰ ਮੋਰੋਫਿਨ ਦਾ ਸਾਲਟ ਆਇਆ ਪੇਨ ਕਿਲਰ ਦਾ। ਮੈਂ ਉਦੋਂ ਵੀ ਪਿੱਟ ਪਿੱਟ ਮਾਰਦਾ ਸੀ, ਉਹਦੀ ਇੰਟਰਵਿਊ ਕਢਾ ਲਈ, ਉਹਦੇ ਲਈ ਚੈਨਲ ਦੀ ਪਈ ਆ। ਉਦੋਂ ਵੀ ਮੈਂ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਸੀ।
ਇਸ ਤੋਂ ਬਾਅਦ ਦੋਸਤੋ, ਜਿਹੜਾ sultan Samaspur ਨੇ ਕਿਹਾ ਹੈ ਕਿ ਸੁੱਖੇ ਮਾਨ ਨੇ ਜਿਹੜੇ ਰੁਪਏ ਦੇ ਕੇ Sandeep Nangal Ambia ਦਾ ਕਤਲ ਕਰਵਾਇਆ।
ਮੰਦਾ ਬੋਲਦੇ ਨੂੰ ਅੱਜ ਇਸ ਦੁਨੀਆ ਤੇ ਨਹੀਂ ਹੈਗਾ, ਤੁਹਾਡੇ 'ਚ ਜੁਰਤ ਤਾਂ ਹੈ ਨਹੀਂ ਤੇ ਉਹਦੇ ਹੁੰਦੇ ਬੋਲਣ ਦੀ, ਤਾਂ ਹੀ ਤਾਂ ਤੁਸੀਂ ਪੈਸੇ ਦੇ ਕੇ ਮਰਵਾਤਾ ਉਹ, ਠੀਕ ਹੈ ਨਾ? ਜੇ ਉਹ ਜਿਉਂਦਾ ਹੁੰਦਾ ਤੁਹਾਨੂੰ ਥੋੜ੍ਹੀ ਬਹੁਤ ਹਿੰਮਤ ਨਹੀਂ ਸੀ ਬੋਲਣ ਦੀ ਉਹਦੇ ਮੂਹਰੇ, ਤੇ ਉਹਨੇ ਕਈ ਘਰਾਂ ਦੀ ਰੋਟੀ ਪੱਕਦੀ ਕਰੀ ਆ ਮੇਜਰ ਲੀਗ ਬਣਾ ਕੇ।
ਸੀ। ਅਤੇ ਨਾਲ ਦੋਸਤੋ, ਉਹਨੇ ਸੰਦੀਪ ਦੀ ਫੈਮਿਲੀ ਬਾਰੇ ਵੀ ਜਿਹੜੇ ਕੁਝ ਕਿਹਾ ਸੀ, ਉਹ ਗੱਲ ਵੀ sultan Samaspur ਨੇ ਸਪਸ਼ਟ ਕਰੀ ਹੈ।
ਜੀ ਨਾ ਬਾਈ ਦੇ ਤਲਾਕ ਹੋਏ ਨੂੰ 15 ਸਾਲ ਹੋ ਚੱਲੇ ਤਕਰੀਬਨ, ਮੈਨੂੰ ਲੱਗਦਾ ਇੰਨੇ ਕੁ ਹੋ ਚੱਲੇ ਨੇ, ਠੀਕ ਨੇ। ਉਦੋਂ ਤੂੰ ਕਿੱਥੇ ਸੀ? ਤੂੰ ਵੀ ਮੈਟਰੋ 'ਚ ਸੀ, ਉਦੋਂ ਨਹੀਂ ਤੈਨੂੰ ਪਤਾ ਸੀ? ਅੱਜ ਤੂੰ ਗੱਲਾਂ ਕਰਦਾ, ਅੱਜ ਤੂੰ ਬਾਈ ਦੀ ਫੈਮਿਲੀ ਨੂੰ ਟੱਚ ਕਰਦੇ ਹੋ, ਤੁਹਾਨੂੰ ਹੋਰ ਤਾਂ ਕੋਈ ਮੁੱਦਾ ਲੱਭਿਆ ਨਹੀਂ।
ਤੇ ਨਾਲ ਕਿਹਾ ਹੈ ਕਿ ਜਿਹੜੀਆਂ ਧਮਕੀਆਂ ਸੁਲਤਾਨ ਦੇ ਪਰਿਵਾਰ ਨੂੰ ਜਿਹੜੀਆਂ 6 ਤਰੀਕ ਦੇ kabaddi ਕੱਪ ਦੇ ਲਈ ਉਹ ਭੇਜੀਆਂ ਗਈਆਂ ਸੀ।
ਅਗਰ ਮੁੜ ਕੇ ਤੂੰ ਕਹਿੰਦਾ 6 ਤਰੀਕ ਵਾਲੇ ਕੱਪ ਤੇ ਸੁਲਤਾਨ ਨੇ ਪਲੇਅਰ ਰੋਕੇ ਨੇ, ਹਾਂ ਮੰਗਿਆ ਮੈਂ, ਸਾਥ ਮੰਗਿਆ ਪਲੇਅਰਾਂ ਦਾ, ਰੋਕੇ ਨਹੀਂ, ਸਾਥ ਮੰਗਿਆ। ਮੈਂ ਸੰਦੀਪ ਨੂੰ ਇਨਸਾਫ ਦਵਾਓ, ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ ਖੜੋ ਸਾਡੇ ਨਾਲ, ਅਸੀਂ ਅੱਜ ਵੀ ਕਹਿੰਦੇ ਆ। ਤੇ ਤੂੰ ਕਹਿ ਰਿਹਾ ਮੈਂ ਗੈਂਗਸਟਰ ਐ, ਬਾਹਰ ਲਟਣ ਪਟਣ ਤੁਹਾਡੇ, ਤੁਸੀਂ ਗੈਂਗਸਟਰ ਨਹੀਂ? ਮੈਂ 6 ਤਰੀਕ ਵਾਲੇ ਕੱਪ ਪਿੱਛੇ ਬੋਲਿਆ ਸੀ, ਜਾਂ ਮੇਰੇ ਘਰ ਤੱਕ ਧਮਕੀਆਂ ਦਵਾਈਆਂ ਨੇ। ਕਿਹਨੇ ਦਵਾਈਆਂ ਨੇ? ਤੂੰ ਕਿਹਾ ਆਪਣੇ ਮੂੰਹੋਂ ਕਿਹਾ ਨਾ ਕੱਪ ਸਾਡਾ ਸੀ, ਫਿਰ ਮੇਰੇ ਘਰ ਤੱਕ 6 ਤਰੀਕ ਵਾਲੇ ਕੱਪ ਪਿੱਛੇ ਬੋਲਣ ਪਿੱਛੇ ਕਿਉਂ ਧਮਕੀਆਂ ਆਈਆਂ? ਤੁਸੀਂ ਗੈਂਗਸਟਰ ਨਹੀਂ? ਤੁਸੀਂ ਤਾਂ ਵੱਡੇ ਗੈਂਗਸਟਰ ਹੋ।
ਤੇ ਨਾਲ ਦੋਸਤੋ, ਜਿਹੜਾ ਮੇਜਰ ਲੀਗ kabaddi ਫੈਡਰੇਸ਼ਨ ਹੈ, ਉਹਦੇ ਬਾਰੇ ਵੀ sultan Samaspur ਨੇ ਕਿਹਾ ਹੈ ਕਿ Sandeep Nangal Ambia ਦੀ ਹੀ ਇਹ ਫੈਡਰੇਸ਼ਨ ਸੀ ਅਤੇ ਵਧੀਆ ਵਧੀਆ ਜਿਹੜੇ ਕੰਮ kabaddi ਦੇ ਵਿੱਚ ਸੁਧਾਰਦੇ ਨੇ ਉਹ ਸਾਰੇ MLK ਨੇ ਕੀਤੇ ਹੋਏ ਨੇ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।